ਨਾਨਕ ਕਰਮਾਂ ਵਾਰੇ ਦਰ ਢੋਲ ਲੈਣੀ ਧਾਮ ਦੇ, ਇਕ ਮੁੱਲ ਇਕ ਮੂਲ ਨਾ ਬੁਝਣ ਆਪਣਾ ਮੂੰਹ ਦਾ ਬਣਾਇਂਦੇ। ਹਉ ਢਾਡੀ ਕਾ ਨੀਚ ਜਾਤ, ਗੁਰ ਉਤਮ ਜਾਤ ਸਦਾਇਂਦੇ, ਤਿਨ ਮੰਗਾ ਜੇ ਤੁਝੇ ਧਿਆਇਂਦੇ। ਸਾਧ ਸੰਗਤ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦਾ ਵਚਨ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਫਿਰ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਘਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਤੇ ਪਾਵਨ ਬਚਨ ਮੇਰੇ ਪਾਤਸ਼ਾਹ ਜੀ ਕਰਦੇ ਨੇ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਔਰ ਮਹਾਰਾਜ ਨੇ ਬਚਨ ਕੀਤੇ ਨੇ ਕਿ ਐਸੇ ਪਿਆਰਿਆਂ ਦੇ ਮੈਂ ਬਲਿਹਾਰੀ ਜਾਵਾਂ ਜਿਹੜੇ ਆਪ ਜਪਦੇ ਨੇ ਤੇ ਦੂਸਰਿਆਂ ਨੂੰ ਵੀ ਜਪਾਉਣ ਦੀ ਕੋਸ਼ਿਸ਼ ਕਰਦੇ ਨੇ। ਬਾਣੀ ਦਾ ਪਾਵਨ ਬਚਨ ਹੈ, ਜੋ ਹਰ ਨਾਮ ਧਿਆਇਂਦੇ ਸੇ ਵਿਰਲੇ ਥੋੜੇ, ਜੋ ਮਨ ਚਿਤ ਇਕ ਅਰਾਧਦੇ ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਇਹ ਜਿਹੜੇ ਨਾਮ ਜਪਣ ਵਾਲੇ ਉਹ ਥੋੜੇ ਹੀ ਹੁੰਦੇ ਨੇ। ਜਗ ਮੈਂ ਉੱਤਮ ਕਾਂਢੀਐ ਵਿਰਲੇ ਕੇਈ ਕੇ। ਤੇ ਮਹਾਰਾਜ ਪਾਵਨ ਬਚਨ ਕਰਦੇ ਨੇ, ਭਾਈ ਜਿਹੜੇ ਨਾਮ ਜਪਦੇ ਆ ਉਹ ਸੰਸਾਰ ਦੇ ਵਿੱਚ ਹਰ ਕੋਈ ਨਹੀਂ ਜਪ ਸਕਦਾ। ਭਾਵ ਕੋਈ ਸੰਸਾਰ ਰੂਪੀ ਮੇਲਾ ਲੱਗਿਆ ਹੋਵੇ, ਕਿਤੇ ਹੋਰ ਕੋਈ ਜਿਹਨੂੰ ਅਸੀਂ ਮਨੋਰੰਜਨ ਦਾ ਸਾਧਨ ਕਹਿ ਦਈਏ, ਉੱਥੇ ਆਪੇ ਹੀ ਇਕੱਠ ਹੋ ਜਾਂਦਾ ਬਹੁਤ ਸਾਰਾ। ਈਵਨ ਕਿ ਸਾਡੀ ਗਲੀ ਮੁਹੱਲੇ ਦੇ ਵਿੱਚ ਵੀ ਕੋਈ ਖੇਡਾਂ ਪਾਉਣ ਵਾਲਾ ਆ ਜਾਏ ਤੇ ਉੱਥੇ ਕੁਝ ਚੰਦ ਮਿੰਟਾਂ ਦੇ ਵਿੱਚ ਹੀ ਸਾਰੀ ਗਲੀ ਜਿਹੜੀ ਭਰ ਜਾਂਦੀ, ਕਿੰਨਾ ਇਕੱਠ ਹੋ ਜਾਂਦਾ ਆਪਾਂ ਦੇਖਦੇ ਹਾਂ। ਪਰ ਜਦੋਂ ਨਾਮ ਜਪਣ ਦੀ ਗੱਲ ਆਉਂਦੀ ਹੈ ਰੋਜ਼ ਅੰਮ੍ਰਿਤ ਵੇਲੇ ਆਵਾਜ਼ਾਂ ਦਿੱਤੀਆਂ ਜਾਂਦੀਆਂ ਨਗਰਾਂ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਭਾਈ ਉੱਠ ਕੇ ਨਾਮ ਜਪੋ। ਪਰ ਨਾਮ ਜਪਣ ਦੀ ਗੱਲ ਤਾਂ ਦੂਰ, ਸਾਨੂੰ ਨੀਂਦ ਤਿਆਗ ਕੇ ਉੱਠਣਾ ਵੀ ਔਖਾ ਹੋ ਜਾਂਦਾ। ਆਖੋ ਸਤਨਾਮ। ਅਸੀਂ ਕਹਿੰਦੇ ਜਾਗ ਹੀ ਨਹੀਂ ਆਈ, ਉੱਠਿਆ ਹੀ ਨਹੀਂ ਗਿਆ। ਨਾਮ ਤਾਂ ਫਿਰ ਹੀ ਜਪਾਂਗੇ ਨਾ ਜੇ ਉੱਠਾਂਗੇ। ਭਗਤ ਕਬੀਰ ਸਾਹਿਬ ਜੀ ਨੇ ਬਚਨ ਕੀਤਾ ਗਿਆ, ਕਬੀਰ ਸੁੱਤਾ ਕਿਆ ਕਰੇ ਉੱਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਣ ਹੋਏਗੋ ਲਾਂਬੇ ਗੋਡ ਪਸਾਰ। ਕਿ ਕਿਉਂ ਤੂੰ ਮੋਹ ਮਾਇਆ ਦੀ ਨੀਂਦਰ ਦੇ ਵਿੱਚ ਸੁੱਤਾ ਪਿਆ, ਚਾਹੇ ਉਹ ਨੀਂਦ ਸਰੀਰ ਰੂਪੀ ਫਿਜ਼ੀਕਲ ਹੋਵੇ ਤੇ ਚਾਹੇ ਉਹ ਨੀਂਦ ਜਿਹੜੀ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਦੇ ਵਿੱਚ ਨਾ ਲਾਉਣਾ, ਭਾਵ ਨਾ ਜਪਣਾ। ਤੂੰ ਕਿਉਂ ਨਹੀਂ ਜਪਦਾ? ਉੱਠ ਕੇ ਨਾ ਜਪੇ ਮੁਰਾਰ। ਕਹਿੰਦੇ ਸਰੀਰ ਕਰਕੇ ਵੀ ਜੇ ਸਥਿਤੀ ਸਰੀਰ ਦੀ ਦੇਖੀਏ, ਇੱਕ ਦਿਨ ਐਸਾ ਆਵੇਗਾ ਕਿ ਤੈਨੂੰ ਹਮੇਸ਼ਾ ਵਾਸਤੇ ਸੌਂ ਜਾਣਾ ਪੈਣਾ ਹੈ। ਸਾਰਾ ਪਰਿਵਾਰ, ਸਾਰਾ ਕੁਟੰਬ ਕਬੀਲਾ ਆਵਾਜ਼ਾਂ ਮਾਰੇਗਾ ਵੀ ਐ ਮਨੁੱਖ ਤੂੰ ਸੁੱਤਾ ਪਿਆ ਤੇ ਉੱਠ ਕੇ ਜਾਗ, ਪਰ ਉਸ ਸਮੇਂ ਤੂੰ ਇਸ ਸੰਸਾਰ ਤੋਂ ਚਲਿਆ ਗਿਆ ਹੋਵੇਂਗਾ, ਤੇਰੀ ਮੌਤ ਹੋ ਚੁੱਕੀ ਹੋਏਗੀ, ਤੂੰ ਨਹੀਂ ਉੱਠ ਸਕੇਗਾ। ਸੋ ਇਸ ਕਰਕੇ ਬਹੁਤ ਸਾਰੇ ਪ੍ਰਮਾਣ ਅੰਮ੍ਰਿਤ ਵੇਲੇ ਦੇ ਜਾਗਣ ਦੇ ਬਾਣੀ ਦੇ ਵਿੱਚ ਸਪਸ਼ਟ ਕਰਕੇ ਦੱਸੇ ਗਏ ਨੇ। ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਕੀਤੀ ਗਈ। ਅੱਜ ਦਾ ਜੋ ਪਾਵਨ ਹੁਕਮਨਾਮਾ ਸਾਹਿਬ ਬਖਸ਼ਿਸ਼ ਕੀਤਾ ਗਿਆ, ਰਾਗ ਸੋਰਠ ਵਾਰ ਮਹੱਲੇ ਚੌਥੇ ਕੀ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਾਵਨ ਉਚਾਰਨ ਕੀਤਾ ਹੋਇਆ ਸ਼ਬਦ ਸ਼ਲੋਕ ਮਹੱਲਾ ਪਹਿਲਾ ਰਾਗ ਸੋਰਠ ਕੀ ਵਾਰ ਦੇ ਵਿੱਚੋਂ ਮੇਰੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਗਿਆ। ਆਓ ਆਪਾਂ ਕੁਝ ਵਿਚਾਰ ਗੁਰਬਾਣੀ ਦੇ ਇਸ ਸ਼ਬਦ ਦੀ, ਜਿਤਨੀ ਕੋ ਸਤਿਗੁਰੂ ਪਾਤਸ਼ਾਹ ਜੀ ਨੇ ਸੁਮੱਤ ਬਖਸ਼ੀ ਹੈ, ਕੁਝ ਸਮੇਂ ਵਾਸਤੇ ਆਪਾਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਮਨ, ਚਿੱਤ, ਬਿਰਤੀ ਨੂੰ ਇਕਾਗਰ ਕਰਕੇ ਲਾਹੇ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੀਏ ਜੀ। ਰਾਗ ਸੋਰਠ ਵਾਰ ਮਹੱਲੇ ਚੌਥੇ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਸੋਰਠ ਸਦਾ ਸੁਹਾਵਣੀ, ਜੇ ਸੱਚਾ ਮਨ ਹੋਏ। ਸਤਿਗੁਰ ਪਾਤਸ਼ਾਹ ਜੀ ਬਚਨ ਕਰਦੇ ਨੇ, ਸੋਰਠ ਸਦਾ ਸੁਹਾਵਣੀ ਜੇ ਸੱਚਾ ਮਨ ਹੋਏ। ਰਾਗ ਸੋਰਠ ਦੇ ਗਾਉਣ ਦਾ ਜ਼ਿਕਰ ਕੀਤਾ ਗਿਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਜਿਵੇਂ ਜੋ ਸਾਖੀਆਂ ਦੇ ਵਿੱਚ ਲਿਖਿਆ ਹੈ ਕਿ ਇੱਕ ਗਵਈਆ ਆਇਆ ਜਿਹਨੂੰ ਰਾਗਾਂ ਦਾ ਗਿਆਨ ਸੀ, ਪਰ ਉਹਦੇ ਕੋਲ ਨਾ ਉਹਨੂੰ ਕੋਈ ਬਹੁਤਾ ਸੁਣਦਾ ਸੀ ਤੇ ਨਾ ਹੀ ਉਹਨੂੰ ਕੋਈ ਪਦਾਰਥ ਜਿਹੜੇ ਜਾਂ ਮਾਇਆ ਵਗੈਰਾ ਉਹ ਭੇਟ ਕੀਤੀ ਜਾਂਦੀ ਸੀ। ਆਰਥਿਕ ਤੌਰ ਤੇ ਉਹ ਜਿਹੜਾ ਗਰੀਬ ਕੀ ਸੀ। ਮਹਾਰਾਜ ਦੇ ਕੋਲ ਆ ਕੇ ਸਤ ਸੰਗਤ ਦੇ ਵਿੱਚ ਬੈਠ ਕੇ ਉਹਨੇ ਰਾਗ ਗਾਉਣਾ ਕੀਤਾ, ਰਾਗ ਦੇ ਵਿੱਚ ਕੋਈ ਉਚਾਰਨ ਕੀਤਾ, ਪੜ੍ਹਿਆ। ਮੇਰੇ ਪਾਤਸ਼ਾਹ ਜੀ ਬੜੇ ਖੁਸ਼ ਹੋਏ, ਕਹਿੰਦੇ ਬੜਾ ਸੋਹਣਾ ਗਾਇਆ। ਤੇ ਪਾਤਸ਼ਾਹ ਜੀ ਨੇ ਕਿਸੇ ਸਿੱਖ ਨੂੰ ਆਖਿਆ, ਇਹਨੂੰ ਕੁਝ ਨਾ ਕੁਝ ਭੇਟਾ ਦੇ ਦਿਓ। ਉਹਨਾਂ ਸਿੱਖਾਂ ਦੇ ਵਿੱਚੋਂ ਕਿਸੇ ਨੇ ਭੇਟਾ ਦੇ ਤੌਰ ਤੇ ਪਾਤਸ਼ਾਹੀ ਦਾ ਬਚਨ ਮੰਨਦਿਆਂ ਹੋਇਆਂ ਕੁਝ ਮਾਇਆ ਉਸ ਗਵੱਈਏ ਨੂੰ ਦੇ ਦਿੱਤੀ। ਕੁਝ ਮਾਇਆ ਪ੍ਰਾਪਤ ਕਰਕੇ ਹੁਣ ਹੋਰ ਉਹਦਾ ਲਾਲਚ ਵੱਧ ਗਿਆ। ਹੁਣ ਉਹਨੂੰ ਹੋਣ ਲੱਗ ਗਿਆ ਵੀ ਰੋਜ਼ ਕੁਝ ਨਾ ਕੁਝ ਮੈਨੂੰ ਭੇਟਾ ਮਿਲਿਆ ਕਰੇ। ਤੇ ਇੱਕ ਦਿਨ ਮਹਾਰਾਜ ਜੀ ਨੇ ਬਚਨ ਕੀਤਾ, ਕਹਿੰਦੇ ਕਿ ਸੋਰਠ ਤਾਂ ਸਦਾ ਸੁਹਾਗਣੀ ਜੇ ਸੱਚਾ ਮਨ ਹੋਏ। ਕਹਿੰਦੇ ਇਹ ਸੋਰਠ ਰਾਗ ਨੇ ਗਾ ਕੇ ਤੇ ਬੜਾ ਸੰਗਤਾਂ ਨੂੰ ਪ੍ਰਭਾਵਿਤ ਕੀਤਾ, ਬੜਾ ਸੋਹਣਾ ਗਾਇਆ, ਪਰ ਇਹ ਸਦਾ ਸੁਹਾਵਣਾ ਕਿਵੇਂ ਹੋ ਸਕਦਾ ਜੇ ਮਨ ਸੱਚਾ ਹੋਏਗਾ। ਮਹਾਰਾਜ ਬਾਣੀ ਵਿੱਚ ਬਚਨ ਕਰਦੇ ਆ ਨਾ ਕਿ ਬਾਬਾ ਮਨ ਸਾਚਾ ਮੁਖ ਸਾਚਾ ਕਹੀਐ, ਤਰੀਐ ਸਾਚਾ ਸੋਈ। ਪਾਵਨ ਬਾਣੀ ਦੇ ਬਚਨ ਨੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਕਿ ਇਹ ਮਨ ਜਿਹੜਾ ਹੈ ਇਹ ਸੱਚਾ ਚਾਹੀਦਾ। ਤੇ ਮਹਾਰਾਜ ਕਹਿੰਦੇ ਸੁਹਾਵਣੀ ਤਾਂ ਹੋਏਗੀ ਸੋਰਠ ਦੀ ਰਾਗਣੀ ਜੇ ਮਨ ਸੱਚਾ ਹੋਏਗਾ। ਤੇ ਗੁਰੂ ਸਵਾਰੀ ਸਾਧ ਸੰਗਤ, ਮਹਾਰਾਜ ਕਹਿੰਦੇ ਦੰਦੀ ਮੈਲ ਨਾ ਕਤ ਮਨ ਜੀਬੈ ਸੱਚਾ ਸੋਏ। ਕਹਿੰਦੇ ਗਵਈਆ ਇਹੋ ਜਿਹਾ ਚਾਹੀਦਾ ਵੀ ਉਹਦੇ ਦੰਦਾਂ ਦੇ ਵਿੱਚ ਇੱਕ ਕਤਰੇ ਮਾਤਰ ਵੀ ਮੈਲ ਨਾ ਹੋਵੇ। ਭਾਵ ਆਪਾਂ ਦੇਖਦੇ ਹਾਂ ਨਾ, ਜਦੋਂ ਕਿਸੇ ਗਾਉਣਾ ਹੋਵੇ ਉਹ ਕਿਵੇਂ ਆਪਣੇ ਆਪ ਨੂੰ ਫਰੈਸ਼ ਕਰਕੇ ਤੇ ਫਿਰ ਸਟੇਜ ਦੇ ਉੱਤੇ ਬੈਠਦਾ ਹੈ।
ਤੇ ਉਹਦੇ ਮਨ ਦੇ ਵਿੱਚ ਹੁੰਦਾ ਵੀ ਗਾਉਣ ਲੱਗਿਆਂ ਇਹ ਨਾ ਹੋਵੇ ਕਿ ਕੋਈ ਚੀਜ਼ ਮੇਰੇ ਮੁਖ ਦੇ ਵਿੱਚ ਪਾਈ ਹੋਵੇ ਤੇ ਮੇਰੇ ਮੁਖ ਦੇ ਵਿੱਚੋਂ ਮੈਂ ਬੋਲਾਂ ਕੁਝ ਹੋਰ ਤੇ ਬੋਲਿਆ ਕੁਝ ਹੋਰ ਜਾਏ। ਭਾਵ ਸ਼ਬਦ ਦੀ ਸਪਸ਼ਟਤਾ। ਬਾਕੀ ਜੇ ਅਸੀਂ ਕਹੀਏ ਵੀ ਭੁੱਲਾਂ ਚੁੱਕਾਂ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਇਹ ਅਸੀਂ ਦਾਅਵਾ ਨਹੀਂ ਕਰ ਸਕਦੇ, ਕਿਉਂ ਜ਼ਬਾਨ ਹੈ ਇੱਕ ਸੈਕਿੰਡ ਦੇ ਵਿੱਚ ਫਿਸਲ ਸਕਦੀ ਹੈ, ਕੁਝ ਦਾ ਕੁਝ ਬਣ ਸਕਦਾ ਹੈ। ਇਸ ਕਰਕੇ ਮਹਾਰਾਜ ਮੂਹਰੇ ਤਾਂ ਅਸੀਂ ਅਰਜ਼ੋਈਆਂ ਹੀ ਕਰਦੇ ਹਾਂ ਵੀ ਮਹਾਰਾਜ ਅਸੀਂ ਭੁੱਲੇ ਹਾਂ, ਤੁਸੀਂ ਸਾਨੂੰ ਮਾਰਗ ਦੱਸਣ ਵਾਲੇ ਹੋ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਦੰਦੀ ਮੈਲ ਨਾ ਕਤ ਮਨ ਜੀਭੇ ਸੱਚਾ ਸੋਏ। ਮਨ ਵੀ ਤੇਰਾ ਸਾਫ਼ ਚਾਹੀਦਾ ਤੇ ਮੁਖ ਵੀ ਸਾਫ਼ ਚਾਹੀਦਾ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਇਹ ਜਿਹੜੀ ਚੀਜ਼ ਸਪਸ਼ਟ ਕੀਤੀ ਮਹਾਰਾਜ ਕਹਿੰਦੇ ਜੀਭੇ ਸੱਚਾ ਸੋਏ, ਕਿ ਜੀਭ ਦਾ ਵੀ ਸੱਚਾ ਚਾਹੀਦਾ। ਜੀਭ ਦਾ ਸੱਚਾ ਹੋਣਾ ਭਾਵ ਇਹ ਨਹੀਂ ਵੀ ਅਸੀਂ ਕਹੀਏ ਵੀ ਬੜਾ ਉਹ ਸੋਹਣਾ ਗਾਉਂਦਾ, ਉਹਦੀ ਆਵਾਜ਼ ਬੜੀ ਹੈ ਜਾਂ ਬੜਾ ਸੋਹਣੇ ਬਚਨ ਕਰਦਾ, ਨਹੀਂ। ਭਾਵ ਜੋ ਉਹ ਕਹਿੰਦਾ ਉਹ ਆਪਣੇ ਜੀਵਨ ਦੇ ਵਿੱਚ ਉਹਦੇ ਢਲਿਆ ਹੋਣਾ ਚਾਹੀਦਾ। ਇਹ ਨਹੀਂ ਵੀ ਦੂਸਰਿਆਂ ਨੂੰ ਆਖੀ ਜਾਈਏ ਤੇ ਆਪਣੇ ਜੀਵਨ ਦੇ ਵਿੱਚ ਕੁਝ ਨਾ ਕੁਝ ਹੋਰ ਚੱਲ ਰਿਹਾ ਹੋਵੇ। ਭਾਵ ਬਾਣੀ ਕਹਿੰਦੀ ਅਵਰ ਉਪਦੇਸ਼ੈ ਆਪ ਨਾ ਕਰੈ, ਤੇ ਉਹਦੀ ਅਵਸਥਾ ਕੈਸੀ ਹੈ? ਆਵਤ ਜਾਵਤ ਜਨਮੈ ਮਰੈ। ਸੋ ਇਹ ਮਹਾਰਾਜ ਨੇ ਬਚਨ ਕੀਤੇ, ਸਸੁਰੇ ਪਈਏ ਭੈ ਵਸੀ ਸਤਿਗੁਰ ਸੇਵਨ ਸੰਗ। ਭਾਵ ਜੀਵ ਜਗਿਆਸੂ ਰੂਪ ਇਸਤਰੀ, ਭਾਵੇਂ ਉਹ ਔਰਤ ਹੈ ਭਾਵੇਂ ਮਰਦ ਹੈ। ਜੇ ਗੱਲ ਲਾਈਏ ਸਹੁਰੇ ਤੇ ਪੇਕਿਆਂ ਦੀ, ਤੇ ਉਹਦੇ ਜਿਹੜਾ ਮਨੁੱਖ ਵੀ ਭੈ ਦੇ ਵਿੱਚ ਰਹਿੰਦਾ, ਭਾਵ ਇੱਥੇ ਤੇ ਉੱਥੇ, ਜਿਹੜਾ ਭੈ ਵਿੱਚ ਰਹੇਗਾ ਸਤਿਗੁਰ ਦੀ ਸੇਵਾ ਕਰੇਗਾ। ਪਰਗੜ ਕੱਪੜ ਜੇ ਪਿਰ ਮਿਲੈ ਖੁਸ਼ੀ ਰਾਵੇ ਪਿਰ ਸੰਗ। ਮਹਾਰਾਜ ਕਹਿੰਦੇ ਭਾਈ ਉਹ ਪਰਮਾਤਮਾ ਦੇ ਭੈ ਦੇ ਵਿੱਚ ਰਹਿੰਦਿਆਂ ਉਹਦੀ ਬੰਦਗੀ ਕਰੇਗਾ ਤੇ ਆਪਣੇ ਐਸੇ ਸੰਗੀਆਂ ਸਾਥੀਆਂ ਦੇ ਨਾਲ ਬੈਠ ਕੇ ਨਾਮ ਜਪੇਗਾ, ਉਹਦੇ ਮਨ ਦੀ ਅਵਸਥਾ ਫਿਰ ਕੈਸੀ ਹੋਏਗੀ? ਸਦਾ ਸਿੰਗਾਰੀ ਨਾਉ ਮਨ ਕਦੇ ਨਾ ਮੈਲ ਪਤੰਗ। ਕਿ ਉਹ ਤਾਂ ਸਦਾ ਹੀ ਸਿੰਗਾਰੇ ਹੀ ਰਹੇਗਾ। ਸਰੀਰ ਨੂੰ ਦੇਹ ਨੂੰ ਸਵਾਰਨ ਵਾਸਤੇ ਮਨੁੱਖ ਕੀ ਨਹੀਂ ਕਰਦਾ? ਕਿੰਨੇ ਕਿੰਨੇ 16 ਸ਼ਿੰਗਾਰ ਕੀਤੇ ਜਾਂਦੇ ਆ, ਕਿੰਨਾ ਕਿੰਨਾ ਚਿਰ ਅਸੀਂ ਸ਼ੀਸ਼ੇ ਦੇ ਮੂਹਰੇ ਖਲੋ ਕੇ ਤੇ ਆਪਣੇ ਆਪ ਨੂੰ ਤੱਕਦੇ ਰਹਿੰਦੇ ਆ ਵੀ ਸਾਡੇ ਸੁਹੱਪਣ ਦੇ ਵਿੱਚ ਕੋਈ ਕਮੀ ਤਾਂ ਨਹੀਂ ਆ ਗਈ। ਪਰ ਸਾਧ ਸੰਗਤ ਮਹਾਰਾਜ ਕਹਿੰਦੇ ਕਿ ਜਿਹੜੇ ਭੈ ਦੇ ਵਿੱਚ ਰਹਿ ਕੇ ਨਾ ਨਾਮ ਜਪਦੇ ਆ, ਉਹਦੇ ਭੈ ਭਾਉ ਭਾਵਨੀ ਦੇ ਵਿੱਚ ਰਹਿੰਦੇ ਆ, ਉਹ ਸਦਾ ਹੀ ਸ਼ਿੰਗਾਰੇ ਰਹਿੰਦੇ ਆ ਤੇ ਉਹ ਸ਼ਿੰਗਾਰ ਉਹਨਾਂ ਦਾ ਕੋਈ ਖੋ ਨਹੀਂ ਸਕਦਾ।
ਸਰੀਰ ਕਰਕੇ ਤਾਂ ਆਰਟੀਫਿਸ਼ੀਅਲ, ਜੇ ਆਪਾਂ ਕਹੀਏ ਵੀ ਸ਼ਿੰਗਾਰ ਕਰ ਲਿਆ ਸਰੀਰ ਦਾ, ਉਹਨੇ ਕੁਝ ਸਮੇਂ ਬਾਅਦ ਉਤਰ ਜਾਣਾ ਤੇ ਅਸਲ ਰੂਪ ਚਿਹਰੇ ਦਾ ਜਿਹੜਾ ਸਾਡਾ ਨਜ਼ਰੀ ਆ ਜਾਂਦਾ। ਉਸੇ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਦਾ ਮਨ ਸ਼ਿੰਗਾਰਿਆ ਹੋਏਗਾ ਉਹ ਫਿਰ ਕਦੇ ਵੀ ਉਹਨਾਂ ਦੇ ਮਨ ਨੂੰ ਮੈਲ ਨਹੀਂ ਲੱਗ ਸਕਦੀ, ਜਿਹੜੇ ਸ਼ਬਦ ਦੇ ਵਿੱਚ ਲਿਵਲੀਨ ਹੋ ਜਾਣਗੇ। ਦੇਵਰ ਜੇਠ ਮੂਏ ਦੁੱਖ, ਸੱਸੂ ਕਾ ਡਰ ਕਿਸ। ਮਹਾਰਾਜ ਕਹਿੰਦੇ ਉਹ ਜੀਵ ਰੂਪ ਇਸਤਰੀ, ਦੇਵਰ ਜੇਠ ਭਾਵ ਜਿਹਦੇ ਵਿਕਾਰ ਮੁੱਕ ਗਏ, ਜਿਹਦੇ ਵਿਕਾਰ ਮੁੱਕ ਗਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜਾ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਗਿਆ। ਸੱਸੂ ਭਾਵ ਸੰਸਾਰ ਰੂਪੀ ਮਾਇਆ। ਕਿਤੇ ਆਪਾਂ ਸਮਝ ਲੈਂਦੇ ਹਾਂ ਵੀ ਇਹ ਸੰਸਾਰ ਦੇ ਰਿਸ਼ਤੇ ਵੀ ਦੇਵਰ ਜੇਠ ਕਹਿ ਦਿੱਤਾ, ਇਹ ਸਿਰਫ ਫੋਰ ਐਗਜ਼ਾਮਪਲ ਉਦਾਹਰਨ ਦੇ ਵਾਸਤੇ ਹੈ। ਸੱਸੂ ਕਾ ਡਰ ਕਿਸ, ਕੋਈ ਮਤ ਸਮਝੇ ਵੀ ਸੱਸ ਦਾ ਨਾਮ ਲੈ ਦਿੱਤਾ, ਨਹੀਂ ਭਾਈ। ਮਹਾਰਾਜ ਕਹਿੰਦੇ ਸੰਸਾਰ ਦੀ ਮਾਇਆ ਤੋਂ ਉੱਪਰ ਉੱਠ ਕੇ ਜਿਹੜੀ ਮਾਇਆ ਦਾ ਜਾਲ ਪਸਾਰਾ ਐਸਾ ਗਿਆ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿੱਤ ਲਾਇਆ। ਬਿਨ ਨਾਵੈ ਜਗ ਕਮਲਾ ਫਿਰੈ ਗੁਰਮੁਖ ਨਦਰੀ ਆਇਆ। ਸੋ ਸਾਧ ਸੰਗਤ, ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਜਿਨ੍ਹਾਂ ਦੇ ਵਿਕਾਰ ਮੁੱਕ ਗਏ ਉਹਨਾਂ ਨੂੰ ਮਾਇਆ ਦਾ ਡਰ ਨਹੀਂ ਰਹਿੰਦਾ। ਡਰ ਤਾਂ ਤਾਂ ਹੀ ਹੋਏਗਾ ਨਾ ਜੇ ਕਿਸੇ ਕ੍ਰਾਈਮ ਕੀਤਾ ਹੋਵੇ। ਸੰਸਾਰਕ ਤੌਰ ਤੇ ਵੀ ਦੇਖੀਏ, ਜੇ ਕਿਸੇ ਨੇ ਮਾੜਾ ਕੰਮ ਕੀਤਾ ਹੋਵੇਗਾ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕਰੇਗਾ, ਤੇ ਜੇ ਕੀਤਾ ਹੀ ਨਹੀਂ ਫਿਰ ਉਹ ਆਖੇਗਾ ਮੈਨੂੰ ਕਿਸੇ ਦਾ ਕਿਹੜਾ ਡਰ ਹੈ। ਆਪਾਂ ਕਹਿ ਦਿੰਦੇ ਹਾਂ ਸਾਨੂੰ ਕਿਹੜਾ ਡਰ ਹੈ, ਸਾਡੇ ਨਾਲ ਜਿੱਦਾਂ ਮਰਜ਼ੀ ਕੋਈ ਗੱਲ ਕਰ ਲੇ। ਇਸ ਕਰਕੇ ਮਹਾਰਾਜ ਕਹਿੰਦੇ ਉਹ ਕਿਵੇਂ ਡਰ ਸਕਦਾ? ਜੇ ਪਿਰ ਭਾਵੇ ਨਾਨਕਾ ਕਰਮ ਬਣੀ ਸਭ ਸੱਚ। ਪਾਤਸ਼ਾਹ ਜੀ ਕਹਿੰਦੇ ਭਾਈ ਇਹ ਕਰਮਾਂ ਦੀ ਬਣੀ ਹੈ, ਕਰਮਾਂ ਦੇ ਨਾਲ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ। ਜੇ ਪਿਰ ਭਾਵੇ ਨਾਨਕਾ ਕਰਮ ਮਨੀ ਸਭ ਸੱਚ, ਕਿ ਉਸ ਪਰਮਾਤਮਾ ਨੂੰ ਜੇ ਭਾ ਜਾਏ ਤੇ ਇਹ ਕਰਮਾਂ ਦੀ ਗੱਲ ਵੀ ਕਰਮ ਜਿਹੜੇ ਉਹ ਚੰਗੇ ਬਣ ਸਕਦੇ ਹੈ। ਸੋ ਅੱਜ ਦੇ ਹੁਕਮਨਾਮੇ ਦੇ ਵਿੱਚੋਂ ਇਹ ਪਹਿਲੇ ਸ਼ਲੋਕ ਦੀ ਵਿਚਾਰ ਕੁਝ ਸਮੇਂ ਵਾਸਤੇ, ਕਿਉਂਕਿ ਸਮਾਂ ਸੀਮਤ ਹੈ, ਸਰਵਣ ਆਪ ਜੀ ਨੇ ਕੀਤੀ ਗਏ। ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਬਚਨ ਨੇ, ਕਿ ਜੋ ਘਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝਖ ਝਖ ਆਵੇ ਜਾਵੇ। ਤੁਸੀਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆਉਂਦੇ ਹੋ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਹੋ, ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਭਰਦੇ ਹੋ, ਸੰਗਤਾਂ ਦੇ ਦਰਸ਼ਨ ਕਰਦੇ ਹੋ, ਆਪ ਸਾਰੇ ਵੱਡੇ ਭਾਗਾਂ ਵਾਲੇ ਬਣ ਜਾਂਦੇ ਹੋ। ਤੇ ਸਾਧ ਸੰਗਤ, ਬਾਣੀ ਦਾ ਜੋ ਬਚਨ ਹੈ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਸਪਸ਼ਟ ਹੈ ਨਾ ਗੱਲ ਵੀ ਵੱਡੇ ਭਾਗਾਂ ਦੇ ਨਾਲ ਜਿਹੜੇ ਵੱਡੇ ਭਾਗਾਂ ਵਾਲੇ ਹੁੰਦੇ ਉਹਨਾਂ ਨੂੰ ਸਤ ਸੰਗਤ ਪ੍ਰਾਪਤ ਹੋ ਜਾਂਦੀ। ਦੇਖੋ ਨੇੜੇ ਨੇੜੇ ਕਿੰਨੇ ਘਰ ਵਸਦੇ, ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਰਹਿੰਦੇ ਹੁੰਦੇ, ਪਰ ਜੇ ਗੁਰੂ ਘਰ ਦੀ ਗੱਲ ਕਰੀਏ ਅੰਮ੍ਰਿਤ ਵੇਲੇ ਥੋੜ੍ਹੀ ਸੰਗਤ ਪਹੁੰਚਦੀ ਹੈ। ਫਿਰ ਹੁੰਦਾ ਵੀ ਉੱਠਿਆ ਨਹੀਂ ਜਾਂਦਾ। ਕਈ ਤਰ੍ਹਾਂ ਦੇ ਜਿਹੜੇ ਬਹਾਨੇ ਮਨੁੱਖ ਜਿਹੜੇ ਉਹ ਆਪਣੇ ਮਨ ਦੇ ਵਿੱਚ ਤਿਆਰ ਕਰਕੇ ਰੱਖਦਾ ਵੀ ਆਹ ਗੱਲ ਕਹੀ ਤਾਂ ਜਵਾਬ ਦੇ ਹੀ ਦੇਣਾ। ਤੇ ਕਈ ਵਾਰੀ ਬਾਣੀ ਪੜ੍ਹਨ ਦੀ, ਅੰਮ੍ਰਿਤ ਛਕਣ ਦੀ ਗੱਲ ਆਉਂਦੀ ਹੈ, ਫਿਰ ਕਹਿੰਦੇ ਜਦੋਂ ਗੁਰੂ ਕਿਰਪਾ ਕਰੇਗਾ ਉਦੋਂ ਹੀ ਅਸੀਂ ਛਕ ਲਵਾਂਗੇ। ਨਹੀਂ ਭਾਈ, ਗੁਰੂ ਦੀ ਕਿਰਪਾ ਤਾਂ ਹਮੇਸ਼ਾ ਹੀ ਵਰਤ ਰਹੀ ਹੈ। ਲੋੜ ਹੈ ਆਪਣੇ ਮਨ ਦੇ ਭਾਂਡੇ ਨੂੰ ਤਿਆਰ ਕਰਨ ਦੀ, ਤਾਂ ਹੀ ਇਹ ਸਮਾਂ ਜਿਹੜਾ ਹੈਗਾ ਉਹ ਸੁਹਾਵਣਾ ਹੋਵੇਗਾ। ਸੋ ਆਓ ਕੁਝ ਸਮੇਂ ਵਾਸਤੇ ਆਪਾਂ ਵਾਹਿਗੁਰੂ ਗੁਰੂ ਮੰਤਰ ਗਏ ਜਪ ਹਉਮੈ ਖੋਈ ਸਾਰੀ ਸੰਗਤ ਸਰਵਣ ਕਰੀਏ। ਕਿਰਪਾ ਕਰਿਆ ਕਰੋ ਸਾਰੀ ਸੰਗਤ ਇਕੱਤਰ ਹੋ ਕੇ, ਇਕੱਠੇ ਹੋ ਕੇ ਸਾਰੇ ਆਪਾਂ ਜਪਿਆ ਕਰੀਏ, ਤਾਂ ਕਿ ਸਾਡਾ ਜਪਿਆ ਹੋਇਆ ਉਹ ਵੇਵਸ ਹੈ ਨਾ ਜਿਹੜੀਆਂ, ਉਹ ਫਿਰ ਇੱਕ ਦੂਸਰੇ ਦੇ ਵਿੱਚ ਜਿਵੇਂ ਵੱਜਦੀ, ਜਿਵੇਂ ਸਾਊਂਡ ਲੱਗਿਆ, ਇੱਕ ਦੂਸਰੇ ਦੇ ਵਿੱਚ ਜਦੋਂ ਆਵਾਜ਼ ਵੱਜਦੀ ਹੈ ਤੇ ਫਿਰ ਉਹਦੀ ਇੱਕ ਵੱਖਰੀ ਹੀ ਜਿਹੜੀ ਪਹਿਚਾਣ ਬਣ ਜਾਂਦੀ ਹੈ। ਉਸੇ ਤਰ੍ਹਾਂ ਜਦੋਂ ਸੰਗਤਾਂ ਨਾਮ ਜਪਦੀਆਂ ਨੇ ਤੇ ਪਤਾ ਨਹੀਂ ਕਿੰਨੇ ਕਿੰਨੇ ਦੁੱਖ ਇੱਥੇ ਸੰਗਤ ਦੇ ਵਿੱਚ ਬੈਠਿਆਂ ਹੀ ਕੱਟੇ ਜਾਂਦੇ ਨੇ। ਆਖੋ ਸਤਿਨਾਮ। ਸੋ ਆਓ ਸਾਰੀ ਸੰਗਤ ਜਪ ਲਈਏ, ਕੋਈ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਗੁਰੂ ਪਾਤਸ਼ਾਹ ਜੀ ਜਪੀ ਗਈ ਬਾਣੀ, ਕੀਤੀਆਂ ਹੋਈਆਂ ਵਿਚਾਰਾਂ ਦਾ ਭਾਵ ਸਾਡੇ ਸਾਰਿਆਂ ਦੇ ਹਿਰਦੇ ਦੇ ਵਿੱਚ ਵਸਾ ਦੇਣ। ਮਹਾਰਾਜ ਕਿਰਪਾ ਕਰਨ, ਸਭਨਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਜੀਵਨ, ਚੜ੍ਹਦੀ ਕਲਾ, ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਬਖਸ਼ਿਸ਼ ਕਰਨ। ਆਓ ਪਾਵਨ ਬਾਣੀ ਆਨੰਦ ਸਾਹਿਬ ਛੇ ਪੌੜੀਆਂ ਸਾਰੀ ਸੰਗਤ ਰਲ ਮਿਲ ਕੇ ਸਰਵਣ ਤੇ ਗਾਇਨ ਕਰੀਏ। ਉਪਰੰਤ ਅਰਦਾਸ ਦੇ ਵਿੱਚ ਮਨ ਚਿੱਤ ਬਿਰਤੀ ਇਕਾਗਰ ਕਰਕੇ ਹਾਜ਼ਰੀ ਭਰਨੀ ਜੀ। ਰਾਮ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਤਿਨ ਸਤਿਗੁਰ ਚਰਨ ਗਏ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਵਾਹਿਗੁਰੂ ਸਾਹਿਬ ਜੀਓ। ਰਾਗ ਸੋਰਠ, ਵਾਰ ਮਹੱਲੇ ਚੌਥੇ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਸੋਰਠ ਸਦਾ ਸੁਹਾਵਣੀ, ਜੇ ਸੱਚਾ ਮਨ ਮੋਏ। ਦੰਦੀ ਮੈਲ ਨਾ ਕਤ ਮਨ, ਜੀਵੈ ਸੱਚਾ ਸੋਏ। ਸੋਰਠ ਸਦਾ ਸੁਹਾਵਣੀ, ਜੇ ਸੱਚਾ ਮਨ ਹੋਏ। ਦੰਦੀ ਮੈਲ ਨਾ ਕਤ ਮਨ, ਜੀਵੈ ਸੱਚਾ ਸੋਏ। ਸਸੁਰੈ ਪਈਐ ਭੈ ਵਸੀ, ਸਤਿਗੁਰ ਸੇਵ ਨਿਸੰਗ। ਪਰ ਘਰ ਕੱਪੜ ਜੇ ਪਿਰ ਮਿਲੈ, ਖੁਸ਼ੀ ਰਵੈ ਪਿਰ ਸੰਗ। ਸਦਾ ਸਿੰਗਾਰੀ ਨਾਉ ਮਨ, ਕਦੇ ਨਾ ਮੈਲ ਪਤੰਗ। ਦੇਵਰ ਜੇਠ ਮੂਏ ਦੁਖ ਸੱਸੂ ਕਾ ਡਰ ਕਿਸ। ਜੇ ਪਿਰ ਭਾਵੈ ਨਾਨਕਾ, ਕਰਮ ਮਣੀ ਸਭ ਸੱਚ। ਮਹੱਲਾ ਚੌਥਾ। ਸੋਰਠ ਤਾਮ ਸੁਹਾਵਣੀ, ਜਾਂ ਹਰ ਨਾਮ ਢੰਡੋਲੇ। ਗੁਰਪੁਰਖ ਬਨਾਵੈ ਆਪਣਾ, ਗੁਰਮਤੀ ਘਰ ਘਰ ਬੋਲੇ। ਹਰ ਪ੍ਰੇਮ ਕਸਾਈ ਦਿਨ ਰਾਤ, ਹਰ ਰਤੀ ਘਰ ਰੰਗ ਚੋਲੇ। ਹਰ ਜੈਸਾ ਪੁਰਖ ਨਾ ਲੱਭਈ, ਸਭ ਦੇਖਿਆ ਜਗਤ ਮੈਂ ਟੋਲੇ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਮਨ ਅਨੰਤ ਨਾ ਕਾਹੂ ਡੋਲੇ। ਜਨ ਨਾਨਕ ਹਰ ਕਾ ਦਾਸ ਹੈ, ਗੁਰ ਸਤਿਗੁਰ ਕੇ ਗੋਲ ਬੋਲੇ। ਪੌੜੀ। ਤੂੰ ਆਪੇ ਸਿਸ਼ਟ ਕਰਤਾ ਸਿਰ ਸਿਰਜਣਹਾਰਿਆ, ਤੁਧ ਆਪੇ ਖੇਲ ਰਚਾਈ, ਤੁਧ ਆਪ ਸਵਾਰਿਆ। ਦਾਤਾ ਕਰਤਾ ਆਪ, ਆਪ ਭੋਗਣ ਵਾਰਿਆ। ਸਭ ਤੇਰਾ ਸ਼ਬਦ ਵਰਤੈ, ਉਪਾਵਣ ਹਾਰਿਆ। ਹਉ ਗੁਰਮੁਖ ਸਦਾ ਸਲਾਗੀ, ਗੁਰ ਕਉ ਵਾਰਿਆ। ਸਭ ਤੇਰਾ ਸ਼ਬਦ ਵਰਤੈ, ਉਪਾਵਣ ਵਾਰਿਆ। ਹਉ ਗੁਰਮੁਖ ਸਦਾ ਸਲਾਗੀ, ਗੁਰ ਕਉ ਵਾਰਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।